ਇਸ ਵਕਤ ਅਸੀਂ ਸੁਲਤਾਨਪੁਰ ਲੋਧੀ ਹਲਕੇ 'ਚ ਮੌਜੂਦ ਆ। ਪੰਜਾਬੀ ਕਲਾਕਾਰ Mankirt Aulakh ਜੋ ਹੈ, ਹੜ੍ਹਾਂ 'ਚ ਜਿਹੜੇ ਘਰ ਨੁਕਸਾਨੇ ਗਏ, ਜਿਹੜੇ ਹੜ੍ਹ ਪੀੜਤ ਪਰਿਵਾਰ ਨੇ, ਉਹਨਾਂ ਦੀ ਮਦਦ ਦੇ ਲਈ ਅੱਗੇ ਆਏ ਨੇ। ਤੇ ਪਹਿਲਾਂ ਤਾਂ ਜਨਮ ਦਿਨ ਦੀ ਬਹੁਤ ਬਹੁਤ ਮੁਬਾਰਕ।
ਸਤਿ ਸ਼੍ਰੀ ਅਕਾਲ ਭੈਣੇ, thank you, thank you so much. ਤੇ ਜਨਮ ਦਿਨ ਤੇ ਅੱਜ ਬੜਾ, ਮੈਂ ਤੁਹਾਨੂੰ ਦੱਸਿਆ ਪਹਿਲਾਂ ਵੀ ਤੇ ਵੀ ਜਨਮ ਦਿਨ ਸਟਾਰਟ ਹੋਣ ਸਾਰ ਪਹਿਲਾਂ ਤਾਂ ਗੁਰੂ ਨਾਨਕ ਦੇਵ ਜੀ ਦੀ ਧਰਤੀ, ਠੀਕ ਆ, ਉਹਨਾਂ ਨੇ 14 ਸਾਲ ਕੁਛ, ਕਿੰਨਾ ਸੰਦੀਪ, ਕਿੰਨਾ 14 ਸਾਲ? ਨਾ ਨਾ, 14 ਸਾਲ 9 ਮਹੀਨੇ 13 ਦਿਨ, ਅੱਗੇ ਘੰਟੇ ਵੀ ਸੀ। ਕਿੰਨੇ ਘੰਟੇ?
14 ਸਾਲ 9 ਮਹੀਨੇ 13 ਦਿਨ।
14 ਸਾਲ 9 ਮਹੀਨੇ 13 ਦਿਨ ਭਗਤੀ ਕੀਤੀ ਬਾਬਾ ਜੀ ਨੇ। ਸੋ ਬਾਬਾ ਜੀ ਨੇ ਜਿੱਥੇ ਬੇਰੀ ਆ ਤੇ ਬੇਰੀ ਸਾਹਿਬ ਦੇ ਵੀ ਦਰਸ਼ਨ ਕੀਤੇ, ਮਤਲਬ ਬਹੁਤ ਜ਼ਿਆਦਾ ਤੇ ਪ੍ਰਾਊਡ ਫੀਲ ਹੋਇਆ। ਬਾਕੀ ਮੈਂ ਪਹਿਲਾਂ ਦੱਸਾਂ ਵੀ 3 ਦਿਨ ਹੋ ਗਏ, ਅੱਜ ਚੌਥਾ ਦਿਨ ਸੀ। ਫਾਦਰ ਸਾਹਿਬ ਨੂੰ, ਮੇਰੇ ਪਾਪਾ ਨੂੰ, ਉਹਨਾਂ ਦੀ ਨਿਗਾਹ ਚਲ ਗਈ ਸੀ ਅੱਖਾਂ ਦੀ, ਸ਼ੂਗਰ ਜ਼ਿਆਦੀ ਹੋ ਗਈ ਸੀ ਤੇ ਹਨਾ ਸ਼ੂਗਰ ਦਾ ਅਟੈਕ ਜਾਂ ਪਤਾ ਨਹੀਂ ਕੀ ਹੁੰਦਾ ਹੁੰਦਾ, ਕਲੌਟ ਸੀ ਆਪਣਾ। ਤੇ ਅੱਜ ਵੇਖੋ ਜਦੋਂ ਸੇਵਾ ਕਰਨ ਆਇਆ ਮੈਂ ਸਵੇਰੇ ਪਾਪਾ ਨੂੰ ਹਸਪੀਟਲ ਤੋਂ ਮਿਲ ਕੇ, ਹਨਾ ਦਿਲ ਉਦਾਸ ਜਿਹਾ ਸੀ, ਠੀਕ ਆ, ਤੇ ਮਾਤਾ ਘਰੇ ਸੀ ਕਿਉਂਕਿ ਹਸਪੀਟਲ ICU 'ਚ ਜਾਣ ਨਹੀਂ ਦਿੰਦੇ ਹਨਾ। ਤੇ ਮੈਂ ਮਾਤਾ ਨੂੰ ਵੀ ਸਵੇਰੇ ਮੈਂ ਕਿਹਾ ਵੀ ਮੈਨੂੰ ਬਰਥਡੇ ਵਿਸ਼ ਕਰ ਦੇ, ਤੇ ਸਾਰੇ ਘਰੇ ਬਰਥਡੇ ਭੁੱਲੇ ਹੀ ਪਏ ਸੀ ਸਾਰਾ ਕੁਝ। ਹਾਂ, ਕਿਉਂਕਿ ਪਾਪਾ ਬਿਮਾਰ ਸੀ ਤੇ ਰਾਹ 'ਚ ਆਉਂਦੇ ਆਉਂਦੇ ਬੜੀ ਗੁੱਡ ਨਿਊਜ਼ ਮਿਲੀ ਵੀ ਪਾਪਾ ਨੂੰ ਵੇਖਣਾ ਸਟਾਰਟ ਹੋ ਗਿਆ। ਹਾਂ, ਤੇ ਐਸੇ ਐਸੇ ਤਰੀਕੇ ਨਾਲ Rajvir ਤੇ ਵੀ, ਮੇਰੇ ਭਰਾ ਤੇ ਬਾਬਾ ਕਿਰਪਾ ਕਰੇ, ਚਮਤਕਾਰ ਕਰੇ।
Rajvir ਦੀ ਸਿਹਤ ਜੋ ਹੈ ਬਹੁਤ ਅਜੇ
ਭੈਣੇ, ਬਸ ਨਾਜ਼ੁਕ ਆ, ਬਸ ਅਰਦਾਸਾਂ ਨੇ ਕਾਇਮ ਕਰ ਦੇਣਾ, ਅਰਦਾਸਾਂ ਨੇ ਕਾਇਮ ਕਰ ਦੇਣਾ ਬਸ। ਕਿਉਂਕਿ ਦੇਖੋ ਉਹਦੀ ਵਾਈਫ ਦਾ ਹਨਾ, ਮੈਨੂੰ ਲੱਗਦਾ ਵੀ ਭਾਬੀ ਵੀ ਗਾਂਹ ਕਹਿੰਦੇ, ਮੈਂ ਸੁਣਿਆ ਵੀ ਇਕੱਲੀ ਆ, ਵੀ ਭਰਾ ਨਹੀਂ ਹੈਗਾ, ਮੈਂ ਸੁਣਿਆ, ਮੈਨੂੰ ਆਮ not sure about ਹਨਾ। ਤੇ ਉਹਦੇ ਫਾਦਰ ਹਨਾ, ਤੇ ਉਹਨੂੰ ਠੀਕ ਹੋਣਾ ਪਊਗਾ, ਕਿਵੇਂ ਮਰਜ਼ੀ ਠੀਕ ਹੋ ਭਰਾ, ਠੀਕ ਹੋ ਕੇ ਆਪਦੇ ਪਰਿਵਾਰ 'ਚ ਜਾ ਯਾਰ, ਕਿਉਂਕਿ ਬਸ ਹੋਰ ਲਫ਼ਜ਼ ਨਹੀਂ ਹੈਗੇ ਹਨਾ, ਬਸ। ਹਾਂ ਹਾਂਜੀ, ਹਾਂ ਹਾਂ ਹਾਂ।
ਤਾਂ ਬਿਲਕੁਲ Mankirt Aulakh ਇੱਥੇ ਪਹੁੰਚੇ ਹੋਏ ਨੇ, Rajvir Jawanda ਦੇ ਲਈ ਅਰਦਾਸ ਕੀਤੀ ਆਪਣੇ ਜਨਮ ਦਿਨ ਮੌਕੇ ਤੇ, ਇਸ ਦੇ ਨਾਲ ਸੇਵਾ ਵੀ ਵੱਡੀ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ ਲਗਾਤਾਰ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, ਦੈਨਿਕ ਸਵੇਰਾ। ਇਸ ਵਕਤ ਅਸੀਂ ਸੁਲਤਾਨਪੁਰ ਲੋਧੀ ਹਲਕੇ 'ਚ ਮੌਜੂਦ ਆ। ਪੰਜਾਬੀ ਕਲਾਕਾਰ Mankirt Aulakh ਜੋ ਹੈ, ਹੜ੍ਹਾਂ 'ਚ ਜਿਹੜੇ ਘਰ ਨੁਕਸਾਨੇ ਗਏ, ਜਿਹੜੇ ਹੜ੍ਹ ਪੀੜਤ ਪਰਿਵਾਰ ਨੇ, ਉਹਨਾਂ ਦੀ ਮਦਦ ਦੇ ਲਈ ਅੱਗੇ ਆਏ ਨੇ। ਤੇ ਪਹਿਲਾਂ ਤਾਂ ਜਨਮ ਦਿਨ ਦੀ ਬਹੁਤ ਬਹੁਤ ਮੁਬਾਰਕ।
ਸਤਿ ਸ਼੍ਰੀ ਅਕਾਲ ਭੈਣੇ, thank you, thank you so much. ਤੇ ਜਨਮ ਦਿਨ ਤੇ ਅੱਜ ਬੜਾ, ਮੈਂ ਤੁਹਾਨੂੰ ਦੱਸਿਆ ਪਹਿਲਾਂ ਵੀ ਤੇ ਵੀ ਜਨਮ ਦਿਨ ਸਟਾਰਟ ਹੋਣ ਸਾਰ ਪਹਿਲਾਂ ਤਾਂ ਗੁਰੂ ਨਾਨਕ ਦੇਵ ਜੀ ਦੀ ਧਰਤੀ, ਠੀਕ ਆ, ਉਹਨਾਂ ਨੇ 14 ਸਾਲ ਕੁਛ, ਕਿੰਨਾ ਸੰਦੀਪ, ਕਿੰਨਾ 14 ਸਾਲ? ਨਾ ਨਾ, 14 ਸਾਲ 9 ਮਹੀਨੇ 13 ਦਿਨ, ਅੱਗੇ ਘੰਟੇ ਵੀ ਸੀ। ਕਿੰਨੇ ਘੰਟੇ?
ਮਹੀਨੇ 13 ਦਿਨ।
14 ਸਾਲ 9 ਮਹੀਨੇ 13 ਦਿਨ ਭਗਤੀ ਕੀਤੀ ਬਾਬਾ ਜੀ ਨੇ। ਸੋ ਬਾਬਾ ਜੀ ਨੇ ਜਿੱਥੇ ਬੇਰੀ ਆ ਤੇ ਬੇਰੀ ਸਾਹਿਬ ਦੇ ਵੀ ਦਰਸ਼ਨ ਕੀਤੇ, ਮਤਲਬ ਬਹੁਤ ਜ਼ਿਆਦਾ ਤੇ ਪ੍ਰਾਊਡ ਫੀਲ ਹੋਇਆ। ਬਾਕੀ ਮੈਂ ਪਹਿਲਾਂ ਦੱਸਾਂ ਵੀ 3 ਦਿਨ ਹੋ ਗਏ, ਅੱਜ ਚੌਥਾ ਦਿਨ ਸੀ। ਫਾਦਰ ਸਾਹਿਬ ਨੂੰ, ਮੇਰੇ ਪਾਪਾ ਨੂੰ, ਉਹਨਾਂ ਦੀ ਨਿਗਾਹ ਚਲ ਗਈ ਸੀ ਅੱਖਾਂ ਦੀ, ਸ਼ੂਗਰ ਜ਼ਿਆਦੀ ਹੋ ਗਈ ਸੀ ਤੇ ਹਨਾ ਸ਼ੂਗਰ ਦਾ ਅਟੈਕ ਜਾਂ ਪਤਾ ਨਹੀਂ ਕੀ ਹੁੰਦਾ ਹੁੰਦਾ, ਕਲੌਟ ਸੀ ਆਪਣਾ। ਤੇ ਅੱਜ ਵੇਖੋ ਜਦੋਂ ਸੇਵਾ ਕਰਨ ਆਇਆ ਮੈਂ ਸਵੇਰੇ ਪਾਪਾ ਨੂੰ ਹਸਪੀਟਲ ਤੋਂ ਮਿਲ ਕੇ, ਹਨਾ ਦਿਲ ਉਦਾਸ ਜਿਹਾ ਸੀ, ਠੀਕ ਆ, ਤੇ ਮਾਤਾ ਘਰੇ ਸੀ ਕਿਉਂਕਿ ਹਸਪੀਟਲ ICU 'ਚ ਜਾਣ ਨਹੀਂ ਦਿੰਦੇ ਹਨਾ। ਤੇ ਮੈਂ ਮਾਤਾ ਨੂੰ ਵੀ ਸਵੇਰੇ ਮੈਂ ਕਿਹਾ ਵੀ ਮੈਨੂੰ ਬਰਥਡੇ ਵਿਸ਼ ਕਰ ਦੇ, ਤੇ ਸਾਰੇ ਘਰੇ ਬਰਥਡੇ ਭੁੱਲੇ ਹੀ ਪਏ ਸੀ ਸਾਰਾ ਕੁਝ। ਹਾਂ, ਕਿਉਂਕਿ ਪਾਪਾ ਬਿਮਾਰ ਸੀ। ਤੇ ਰਾਹ 'ਚ ਆਉਂਦੇ ਆਉਂਦੇ ਬੜੀ ਗੁੱਡ ਨਿਊਜ਼ ਮਿਲੀ ਵੀ ਪਾਪਾ ਨੂੰ ਵੇਖਣਾ ਸਟਾਰਟ ਹੋ ਗਿਆ। ਹਾਂ, ਤੇ ਐਸੇ ਐਸੇ ਤਰੀਕੇ ਨਾਲ Rajvir ਤੇ ਵੀ, ਮੇਰੇ ਭਰਾ ਤੇ ਬਾਬਾ ਕਿਰਪਾ ਕਰੇ, ਚਮਤਕਾਰ ਕਰੇ।
Rajvir ਦੀ ਸਿਹਤ ਜੋ ਹੈ ਬਹੁਤ ਅਜੇ
ਭੈਣੇ, ਬਸ ਨਾਜ਼ੁਕ ਆ, ਬਸ ਅਰਦਾਸਾਂ ਨੇ ਕਾਇਮ ਕਰ ਦੇਣਾ, ਅਰਦਾਸਾਂ ਨੇ ਕਾਇਮ ਕਰ ਦੇਣਾ ਬਸ। ਕਿਉਂਕਿ ਦੇਖੋ ਉਹਦੀ ਵਾਈਫ ਦਾ ਹਨਾ, ਮੈਨੂੰ ਲੱਗਦਾ ਵੀ ਭਾਬੀ ਵੀ ਗਾਂਹ ਕਹਿੰਦੇ, ਮੈਂ ਸੁਣਿਆ ਵੀ ਇਕੱਲੀ ਆ, ਵੀ ਭਰਾ ਨਹੀਂ ਹੈਗਾ, ਮੈਂ ਸੁਣਿਆ, ਮੈਨੂੰ ਆਮ not sure about ਹਨਾ। ਤੇ ਉਹਦੇ ਫਾਦਰ ਹਨਾ, ਤੇ ਉਹਨੂੰ ਠੀਕ ਹੋਣਾ ਪਊਗਾ, ਕਿਵੇਂ ਮਰਜ਼ੀ ਠੀਕ ਹੋ ਭਰਾ, ਠੀਕ ਹੋ ਕੇ ਆਪਦੇ ਪਰਿਵਾਰ 'ਚ ਜਾ ਯਾਰ, ਕਿਉਂਕਿ ਬਸ ਹੋਰ ਲਫ਼ਜ਼ ਨਹੀਂ ਹੈਗੇ ਹਨਾ, ਬਸ। ਹਾਂ ਹਾਂਜੀ, ਹਾਂ ਹਾਂ ਹਾਂ।
ਤਾਂ ਬਿਲਕੁਲ Mankirt Aulakh ਇੱਥੇ ਪਹੁੰਚੇ ਹੋਏ ਨੇ, Rajvir Jawanda ਦੇ ਲਈ ਅਰਦਾਸ ਕੀਤੀ ਆਪਣੇ ਜਨਮ ਦਿਨ ਮੌਕੇ ਤੇ, ਇਸ ਦੇ ਨਾਲ ਸੇਵਾ ਵੀ ਵੱਡੀ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ ਲਗਾਤਾਰ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, ਦੈਨਿਕ ਸਵੇਰਾ। ਇਸ ਵਕਤ ਅਸੀਂ ਸੁਲਤਾਨਪੁਰ ਲੋਧੀ ਹਲਕੇ 'ਚ ਮੌਜੂਦ ਆ। ਪੰਜਾਬੀ ਕਲਾਕਾਰ Mankirt Aulakh ਜੋ ਹੈ ਹੜ੍ਹਾਂ 'ਚ ਜਿਹੜੇ ਘਰ ਨੁਕਸਾਨੇ ਗਏ, ਜਿਹੜੇ ਹੜ੍ਹ ਪੀੜਤ ਪਰਿਵਾਰ ਨੇ, ਉਹਨਾਂ ਦੀ ਮਦਦ ਦੇ ਲਈ ਅੱਗੇ ਆਏ ਨੇ। ਤੇ ਪਹਿਲਾਂ ਤਾਂ ਜਨਮ ਦਿਨ ਦੀ ਬਹੁਤ ਬਹੁਤ ਮੁਬਾਰਕ।
ਸਤਿ ਸ਼੍ਰੀ ਅਕਾਲ ਭੈਣੇ, thank you, thank you so much. ਤੇ ਜਨਮ ਦਿਨ ਤੇ ਅੱਜ ਬੜਾ, ਮੈਂ ਤੁਹਾਨੂੰ ਦੱਸਿਆ ਪਹਿਲਾਂ ਵੀ ਤੇ ਵੀ ਜਨਮ ਦਿਨ ਸਟਾਰਟ ਹੋਣ ਸਾਰ ਪਹਿਲਾਂ ਤਾਂ ਗੁਰੂ ਨਾਨਕ ਦੇਵ ਜੀ ਦੀ ਧਰਤੀ, ਠੀਕ ਆ, ਉਹਨਾਂ ਨੇ 14 ਸਾਲ ਕੁਛ, ਕਿੰਨਾ ਸੰਦੀਪ, ਕਿੰਨਾ 14 ਸਾਲ? ਨਾ ਨਾ, 14 ਸਾਲ 9 ਮਹੀਨੇ 13 ਦਿਨ, ਅੱਗੇ ਘੰਟੇ ਵੀ ਸੀ। ਕਿੰਨੇ ਘੰਟੇ?
14 ਸਾਲ 9 ਮਹੀਨੇ 13 ਦਿਨ।
14 ਸਾਲ 9 ਮਹੀਨੇ 13 ਦਿਨ ਭਗਤੀ ਕੀਤੀ ਬਾਬਾ ਜੀ ਨੇ। ਸੋ ਬਾਬਾ ਜੀ ਨੇ ਜਿੱਥੇ ਬੇਰੀ ਆ ਤੇ ਬੇਰੀ ਸਾਹਿਬ ਦੇ ਵੀ ਦਰਸ਼ਨ ਕੀਤੇ, ਮਤਲਬ ਬਹੁਤ ਜ਼ਿਆਦਾ ਤੇ ਪ੍ਰਾਊਡ ਫੀਲ ਹੋਇਆ। ਬਾਕੀ ਮੈਂ ਪਹਿਲਾਂ ਦੱਸਾਂ ਵੀ 3 ਦਿਨ ਹੋ ਗਏ, ਅੱਜ ਚੌਥਾ ਦਿਨ ਸੀ। ਫਾਦਰ ਸਾਹਿਬ ਨੂੰ, ਮੇਰੇ ਪਾਪਾ ਨੂੰ, ਉਹਨਾਂ ਦੀ ਨਿਗਾਹ ਚਲ ਗਈ ਸੀ ਅੱਖਾਂ ਦੀ, ਸ਼ੂਗਰ ਜ਼ਿਆਦੀ ਹੋ ਗਈ ਸੀ ਤੇ ਹਨਾ ਸ਼ੂਗਰ ਦਾ ਅਟੈਕ ਜਾਂ ਪਤਾ ਨਹੀਂ ਕੀ ਹੁੰਦਾ ਹੁੰਦਾ, ਕਲੌਟ ਸੀ ਆਪਣਾ। ਤੇ ਅੱਜ ਵੇਖੋ ਜਦੋਂ ਸੇਵਾ ਕਰਨ ਆਇਆ ਮੈਂ ਸਵੇਰੇ ਪਾਪਾ ਨੂੰ ਹਸਪੀਟਲ ਤੋਂ ਮਿਲ ਕੇ, ਹਨਾ ਦਿਲ ਉਦਾਸ ਜਿਹਾ ਸੀ, ਠੀਕ ਆ, ਤੇ ਮਾਤਾ ਘਰੇ ਸੀ ਕਿਉਂਕਿ ਹਸਪੀਟਲ ICU 'ਚ ਜਾਣ ਨਹੀਂ ਦਿੰਦੇ ਹਨਾ। ਤੇ ਮੈਂ ਮਾਤਾ ਨੂੰ ਵੀ ਸਵੇਰੇ ਮੈਂ ਕਿਹਾ ਵੀ ਮੈਨੂੰ ਬਰਥਡੇ ਵਿਸ਼ ਕਰ ਦੇ, ਤੇ ਸਾਰੇ ਘਰੇ ਬਰਥਡੇ ਭੁੱਲੇ ਹੀ ਪਏ ਸੀ ਸਾਰਾ ਕੁਝ। ਹਾਂ, ਕਿਉਂਕਿ ਪਾਪਾ ਬਿਮਾਰ ਸੀ। ਤੇ ਰਾਹ 'ਚ ਆਉਂਦੇ ਆਉਂਦੇ ਬੜੀ ਗੁੱਡ ਨਿਊਜ਼ ਮਿਲੀ ਵੀ ਪਾਪਾ ਨੂੰ ਵੇਖਣਾ ਸਟਾਰਟ ਹੋ ਗਿਆ। ਹਾਂ, ਤੇ ਹਾਂ, ਤੇ ਐਸੇ ਐਸੇ ਤਰੀਕੇ ਨਾਲ Rajvir ਤੇ ਵੀ, ਮੇਰੇ ਭਰਾ ਤੇ ਬਾਬਾ ਕਿਰਪਾ ਕਰੇ, ਚਮਤਕਾਰ ਕਰੇ।
Rajvir ਦੀ ਸਿਹਤ ਜੋ ਹੈ ਬਹੁਤ ਅਜੇ
ਭੈਣੇ, ਬਸ ਨਾਜ਼ੁਕ ਆ, ਬਸ ਅਰਦਾਸਾਂ ਨੇ ਕਾਇਮ ਕਰ ਦੇਣਾ, ਅਰਦਾਸਾਂ ਨੇ ਕਾਇਮ ਕਰ ਦੇਣਾ ਬਸ। ਕਿਉਂਕਿ ਦੇਖੋ, ਉਹਦੀ ਵਾਈਫ ਦਾ ਹਨਾ, ਮੈਨੂੰ ਲੱਗਦਾ ਵੀ ਭਾਬੀ ਵੀ ਗਾਂਹ ਕਹਿੰਦੇ, ਮੈਂ ਸੁਣਿਆ ਵੀ ਇਕੱਲੀ ਆ, ਵੀ ਭਰਾ ਨਹੀਂ ਹੈਗਾ, ਮੈਂ ਸੁਣਿਆ, ਮੈਨੂੰ ਆਮ not sure about ਹਨਾ। ਤੇ ਉਹਦੇ ਫਾਦਰ ਹਨਾ, ਤੇ ਉਹਨੂੰ ਠੀਕ ਹੋਣਾ ਪਊਗਾ, ਕਿਵੇਂ ਮਰਜ਼ੀ ਠੀਕ ਹੋ ਭਰਾ, ਠੀਕ ਹੋ ਕੇ ਆਪਦੇ ਪਰਿਵਾਰ 'ਚ ਜਾ ਯਾਰ, ਕਿਉਂਕਿ ਬਸ ਹੋਰ ਲਫ਼ਜ਼ ਨਹੀਂ ਹੈਗੇ ਹਨਾ, ਬਸ। ਹਾਂ ਹਾਂਜੀ, ਹਾਂ ਹਾਂ ਹਾਂ।
ਤਾਂ ਬਿਲਕੁਲ Mankirt Aulakh ਇੱਥੇ ਪਹੁੰਚੇ ਹੋਏ ਨੇ, Rajvir Jawanda ਦੇ ਲਈ ਅਰਦਾਸ ਕੀਤੀ ਆਪਣੇ ਜਨਮ ਦਿਨ ਮੌਕੇ ਤੇ, ਇਸ ਦੇ ਨਾਲ ਸੇਵਾ ਵੀ ਵੱਡੀ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ ਲਗਾਤਾਰ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, ਦੈਨਿਕ ਸਵੇਰਾ। ਇਸ ਵਕਤ ਅਸੀਂ ਸੁਲਤਾਨਪੁਰ ਲੋਧੀ ਹਲਕੇ 'ਚ ਮੌਜੂਦ ਆ। ਪੰਜਾਬੀ ਕਲਾਕਾਰ Mankirt Aulakh ਜੋ ਹੈ ਹੜ੍ਹਾਂ 'ਚ ਜਿਹੜੇ ਘਰ ਨੁਕਸਾਨੇ ਗਏ, ਜਿਹੜੇ ਹੜ੍ਹ ਪੀੜਤ ਪਰਿਵਾਰ ਨੇ, ਉਹਨਾਂ ਦੀ ਮਦਦ ਦੇ ਲਈ ਅੱਗੇ ਆਏ ਨੇ। ਤੇ ਪਹਿਲਾਂ ਤਾਂ ਜਨਮ ਦਿਨ ਦੀ ਬਹੁਤ ਬਹੁਤ ਮੁਬਾਰਕ।
ਸਤਿ ਸ਼੍ਰੀ ਅਕਾਲ ਭੈਣੇ, thank you, thank you so much. ਤੇ ਜਨਮ ਦਿਨ ਤੇ ਅੱਜ ਬੜਾ, ਮੈਂ ਤੁਹਾਨੂੰ ਦੱਸਿਆ ਪਹਿਲਾਂ ਵੀ ਤੇ ਵੀ ਜਨਮ ਦਿਨ ਸਟਾਰਟ ਹੋਣ ਸਾਰ ਪਹਿਲਾਂ ਤਾਂ ਗੁਰੂ ਨਾਨਕ ਦੇਵ ਜੀ ਦੀ ਧਰਤੀ, ਠੀਕ ਆ, ਉਹਨਾਂ ਨੇ 14 ਸਾਲ ਕੁਛ, ਕਿੰਨਾ ਸੰਦੀਪ, ਕਿੰਨਾ 14 ਸਾਲ? ਨਾ ਨਾ, 14 ਸਾਲ 9 ਮਹੀਨੇ 13 ਦਿਨ, ਅੱਗੇ ਘੰਟੇ ਵੀ ਸੀ। ਕਿੰਨੇ ਘੰਟੇ?
14 ਸਾਲ 9 ਮਹੀਨੇ 13 ਦਿਨ।
14 ਸਾਲ 9 ਮਹੀਨੇ 13 ਦਿਨ ਭਗਤੀ ਕੀਤੀ ਬਾਬਾ ਜੀ ਨੇ। ਸੋ ਬਾਬਾ ਜੀ ਨੇ ਜਿੱਥੇ ਬੇਰੀ ਆ ਤੇ ਬੇਰੀ ਸਾਹਿਬ ਦੇ ਵੀ ਦਰਸ਼ਨ ਕੀਤੇ, ਮਤਲਬ ਬਹੁਤ ਜ਼ਿਆਦਾ ਤੇ ਪ੍ਰਾਊਡ ਫੀਲ ਹੋਇਆ। ਬਾਕੀ ਮੈਂ ਪਹਿਲਾਂ ਦੱਸਾਂ ਵੀ 3 ਦਿਨ ਹੋ ਗਏ, ਅੱਜ ਚੌਥਾ ਦਿਨ ਸੀ। ਫਾਦਰ ਸਾਹਿਬ ਨੂੰ, ਮੇਰੇ ਪਾਪਾ ਨੂੰ, ਉਹਨਾਂ ਦੀ ਨਿਗਾਹ ਚਲ ਗਈ ਸੀ ਅੱਖਾਂ ਦੀ, ਸ਼ੂਗਰ ਜ਼ਿਆਦੀ ਹੋ ਗਈ ਸੀ ਤੇ ਹਨਾ ਸ਼ੂਗਰ ਦਾ ਅਟੈਕ ਜਾਂ ਪਤਾ ਨਹੀਂ ਕੀ ਹੁੰਦਾ ਹੁੰਦਾ, ਕਲੌਟ ਸੀ ਆਪਣਾ। ਤੇ ਅੱਜ ਵੇਖੋ ਜਦੋਂ ਸੇਵਾ ਕਰਨ ਆਇਆ ਮੈਂ ਸਵੇਰੇ, ਪਾਪਾ ਨੂੰ ਹਸਪੀਟਲ ਤੋਂ ਮਿਲ ਕੇ, ਹਨਾ, ਦਿਲ ਉਦਾਸ ਜਿਹਾ ਸੀ, ਠੀਕ ਆ, ਤੇ ਮਾਤਾ ਘਰੇ ਸੀ ਕਿਉਂਕਿ ਹਸਪੀਟਲ ICU 'ਚ ਜਾਣ ਨਹੀਂ ਦਿੰਦੇ ਹਨਾ। ਤੇ ਮੈਂ ਮਾਤਾ ਨੂੰ ਵੀ ਸਵੇਰੇ ਮੈਂ ਕਿਹਾ ਵੀ ਮੈਨੂੰ ਬਰਥਡੇ ਵਿਸ਼ ਕਰ ਦੇ, ਤੇ ਸਾਰੇ ਘਰੇ ਬਰਥਡੇ ਭੁੱਲੇ ਹੀ ਪਏ ਸੀ ਸਾਰਾ ਕੁਝ, ਹਾਂ, ਕਿਉਂਕਿ ਪਾਪਾ ਬਿਮਾਰ ਸੀ। ਤੇ ਰਾਹ 'ਚ ਆਉਂਦੇ ਆਉਂਦੇ ਬੜੀ ਗੁੱਡ ਨਿਊਜ਼ ਮਿਲੀ ਵੀ ਪਾਪਾ ਨੂੰ ਵੇਖਣਾ ਸਟਾਰਟ ਹੋ ਗਿਆ। ਹਾਂ ਤੇ ਹਾਂ, ਤੇ ਐਸੇ ਐਸੇ ਤਰੀਕੇ ਨਾਲ Rajvir ਤੇ ਵੀ, ਮੇਰੇ ਭਰਾ ਤੇ ਬਾਬਾ ਕਿਰਪਾ ਕਰੇ, ਚਮਤਕਾਰ ਕਰੇ।
Rajvir ਦੀ ਸਿਹਤ ਜੋ ਹੈ ਬਹੁਤ ਅਜੇ
ਭੈਣੇ, ਬਸ ਨਾਜ਼ੁਕ ਆ, ਬਸ ਅਰਦਾਸਾਂ ਨੇ ਕਾਇਮ ਕਰ ਦੇਣਾ, ਅਰਦਾਸਾਂ ਨੇ ਕਾਇਮ ਕਰ ਦੇਣਾ ਬਸ। ਕਿਉਂਕਿ ਦੇਖੋ, ਉਹਦੀ ਵਾਈਫ ਦਾ ਹਨਾ, ਮੈਨੂੰ ਲੱਗਦਾ ਵੀ ਭਾਬੀ ਵੀ ਗਾਂਹ ਕਹਿੰਦੇ, ਮੈਂ ਸੁਣਿਆ ਵੀ ਇਕੱਲੀ ਆ, ਵੀ ਭਰਾ ਨਹੀਂ ਹੈਗਾ, ਮੈਂ ਸੁਣਿਆ, ਮੈਨੂੰ ਆਮ not sure about ਹਨਾ। ਤੇ ਉਹਦੇ ਫਾਦਰ ਹਨਾ, ਤੇ ਉਹਨੂੰ ਠੀਕ ਹੋਣਾ ਪਊਗਾ, ਕਿਵੇਂ ਮਰਜ਼ੀ ਠੀਕ ਹੋ ਭਰਾ, ਠੀਕ ਹੋ ਕੇ ਆਪਦੇ ਪਰਿਵਾਰ 'ਚ ਜਾ ਯਾਰ, ਕਿਉਂਕਿ ਬਸ ਹੋਰ ਲਫ਼ਜ਼ ਨਹੀਂ ਹੈਗੇ ਹਨਾ, ਬਸ। ਹਾਂ ਹਾਂ ਹਾਂਜੀ, ਹਾਂ ਹਾਂ ਹਾਂ।
ਤਾਂ ਬਿਲਕੁਲ Mankirt Aulakh ਇੱਥੇ ਪਹੁੰਚੇ ਹੋਏ ਨੇ, Rajvir Jawanda ਦੇ ਲਈ ਅਰਦਾਸ ਕੀਤੀ ਆਪਣੇ ਜਨਮ ਦਿਨ ਮੌਕੇ ਤੇ, ਇਸ ਦੇ ਨਾਲ ਸੇਵਾ ਵੀ ਵੱਡੀ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ ਲਗਾਤਾਰ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, ਦੈਨਿਕ ਸਵੇਰਾ।